ਹੰਡਾ ਬਥਰਦਾ ਅਮੀਦੀਆ ਜੀ ਅਮੀਦੀਆ ਤੇ ਕੁਛ ਦਿਨ ਪਹਿਲਾਂ ਨਾ ਤੁਹਾਨੂੰ ਇਹ ਬੋਡੀ ਸਰਵਿਸ ਪੈਕ ਦੇ ਕੇ ਗਏ ਸੀ ਹਾਂਜੀ ਹਾਂ ਤੇ ਕੀ ਕੀ ਪ੍ਰੋਬਲਮਾਂ ਸੀਗੀਆਂ ਤੁਹਾਨੂੰ ਸਾਨੂੰ ਜੀ ਥਾਇਰੋਇਡ ਵੀ ਸੀ ਇੱਕ ਤਾਂ ਮੋਟਾਪਾ ਵਧ ਰਿਆ ਸੀ ਠੀਕ ਹੈ ਤੇ ਉਹਦੇ ਕਰਕੇ ਪ੍ਰੋਬਲਮ ਹੋ ਰਹੀ ਸੀ ਬੋਡੀ ਦੀ ਠੀਕ ਹੈ ਅਲਰਜੀ ਅਲਰਜੀ ਵੀ ਰਹਿੰਦੀ ਸੀ ਸਿੱਕਾਂ ਲੱਗਦੀਆਂ ਸੀ ਕੀ ਪ੍ਰੋਬਲਮ ਆਉਂਦੀ ਸੀ ਅਲਰਜੀ ਸਿੱਕਾ ਦਿਖਾਉ ਮੋਂ ਰਹਿੰਦਾ ਸੀਗਾ ਠੀਕ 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 ਇਹ ਕਿੰਨੇ ਕੇ ਟਾਈਮ ਤੋਂ ਪ੍ਰੋਬਲਮ ਸੀ ਅਸਿੱਕਾ ਦਿਖਾਉ ਤਾਂ ਜੇ ਸ਼ੁਰੂ ਤੋਂ ਹੀ ਹੈ ਹਾਂ ਤੇ ਆ ਥਾਇਰੋਇਡ ਆਸਾਰਕ ਹੋ ਗਿਆ ਉਹਦੋਂ ਹੋ ਗਿਆ ਸੀ ਠੀਕ ਹੈ ਇਹਦੇਆਂ ਦਵਾਈਆਂ ਤੁਸੀਂ ਕਿੰਨੇ ਕਰ ਰਹੇ ਸੀ ਤੁਸੀਂ ਇਹ ਦਵਾਈਆਂ ਸੀ ਲੈ ਪਹਿਲਾਂ ਲਈਆਂ ਸੀ ਜਾਂ ਟੈਸਟ ਕਰਾਈਸ ਬਾਅਦ ਵਿੱਚ ਆਇਆ ਨਹੀਂ ਬਾਅਦ ਵਿੱਚ ਫੇਰ ਆਇਆ ਸੀ ਥਾਇਰੋਇਡ ਹੁਣ ਜਿਹੜਾ ਬਾਡੀ ਸਰਵਿਸ ਸੀਗਾ ਇਹ ਪ੍ਰੋਡਕਟ ਯੂਜ਼ ਕੀਤੀ ਤੁਸੀਂ ਇਹ ਵਧੀਆ ਫਰਕ ਆਇਆ ਤੁਹਾਨੂੰ ਠੀਕ ਹੈ ਇਹ ਜਿਹੜਾ ਤੁਸੀਂ ਬਾਡੀ ਸਰਵਿਸ ਪੈਕ ਯੂਜ਼ ਕੀਤਾ ਇਹਦੇ ਨਾਲ ਬਹੁਤ ਵਧੀਆ ਫਰਕ ਪਿਆ ਤੇ weight ਵੀ ਘਟਿਆ ਹਾਂਜੀ weight ਵੀ ਘਟਣ ਲੱਗ ਗਿਆ ਤੁਹਾਨੂੰ ਹਾਂ ਘਟਿਆ ਕਿੰਨਾ ਕੁ ਲੱਗਦਾ ਆਪਣੇ ਆਪ ਨੂੰ 5 ਕਿਲੋ ਕੋ ਲੱਗਦੇ 5 ਕਿਲੋ ਵੀ ਘਟ ਗਿਆ ਨੇੜੇ ਤੇੜੇ 5 ਕਿਲੋ ਦੇ ਹਨਾ ਤੇ ਬਾਕੀ ਜਿਹੜੇ ਥਾਇਰੋਇਡ ਦੀ ਪ੍ਰੋਬਲਮ ਸੀ ਉਹਦੇ ਤੇ ਦਿੱਕਤ ਕੋਈ ਹੁੰਦੀ ਸੀਗੀ ਉਹ ਠੀਕ ਹੈ ਹੁਣ ਹਾਂਜੀ ਠੀਕ ਹੈ ਸੋਜਣ ਹੋ ਜਾਂਦੀ ਸੀ ਸਾਰੇ ਅੱਛਾ ਹੁਣ ਉਹ ਠੀਕ ਹੈ ਹਾਂਜੀ ਠੀਕ ਹੈ ਪਰ ਲੱਖਾਂ ਹੀ ਭੈਣ ਭਾਈ ਨੇ ਜਿਹਨਾਂ ਨੂੰ ਥਾਇਰੋਇਡ ਦੀ ਪ੍ਰੋਬਲਮ ਆ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ ਇਹ ਹੀ ਮੈਸੇਜ ਦੇਣਾ ਚਾਹੀਦਾ ਵੱਧ ਤੋਂ ਵੱਧ ਜੂਸ ਕਰੋ ਸਨ ਫਰਕ ਨਾ ਮੈਨੂੰ ਜਰਾਊਗਾ ਤਾਂ ਠੀਕ ਹੈ ਬਾਡੀ ਸਰਵਿਸ ਪੈਕ ਯੂਜ਼ ਕਰੋ ਇਹ ਯੂਜ਼ ਕਰੋ ਪਰ ਰੱਖ ਦੇਣਾ ਕਿ ਗੁਰੀਆ ਕਰਨ ਕੋਈ ਉਹ ਦਵਾਈਆਂ ਨਹੀਂ ਹੈਗੀਆਂ ਦੇਸ ਪ੍ਰੋਡਕਟਰ ਨੇ ਸੋ ਥੈਂਕ ਯੂ ਬੰਟੀ ਓਕੇ